ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਗੰਭੀਰ ਮੁੱਦੇ ਤੇ ਗੱਲ ਕਰਨੀ ਹੈ। ਤੁਸੀਂ ਵੀਡੀਓ ਦੇਖੀ ਹੋਣੀ ਹੈ, ਇੱਕ ਪਰਿਵਾਰ ਕਿਸੇ ਪਹਾੜੀ ਇਲਾਕੇ ਦੇ ਵਿੱਚ ਜਾਂਦਾ ਹੈ ਪਿਕਨਿਕ ਮਨਾਉਣ ਵਾਸਤੇ। ਉਹ ਇਲਾਕਾ ਕਿਹੜਾ ਹੈ, ਇਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ। ਮੈਂ ਜਿਹੜੀ ਗੱਲ ਕਰਨੀ ਹੈ, ਉਧਰ ਨੂੰ ਥੋੜ੍ਹਾ ਜਿਹਾ ਧਿਆਨ ਦਿਓ ਤੇ ਸੁਣਿਓ। ਇੱਕ ਝਰਨੇ ਦੇ ਵਿੱਚ ਉਹ ਪਰਿਵਾਰ ਫਸ ਗਿਆ ਕਹਿ ਲਈਏ। ਪਾਣੀ ਬਹੁਤ ਤੇਜ਼ ਵਹਿੰਦਾ ਉੱਥੇ। ਪਰਿਵਾਰ ਦੇ 8 ਮੈਂਬਰ ਨੇ। ਕੁਛ ਮੀਡੀਆ ਦੇ ਵਿੱਚ ਵੀਡੀਓ ਵਾਇਰਲ ਹੁੰਦੀਆਂ ਨੇ, ਉਹਦੇ ਵਿੱਚ 5 ਮੈਂਬਰ ਜਾਂ 6 ਕਿਹਾ ਗਿਆ ਤੇ ਕੁਝ ਸੱਜਣਾਂ ਨੇ 8 ਮੈਂਬਰਾਂ ਦੀ ਪੁਸ਼ਟੀ ਕੀਤੀ ਹੈ। ਮੈਂ ਜਿਹੜੀ ਗੱਲ ਕਹਿਣੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਪਰਿਵਾਰ ਦੇ ਨਾਲ ਇਹ ਘਟਨਾ ਵਾਪਰੀ ਹੈ, ਦੁਖਦਾਈ ਘਟਨਾ ਹੈ, ਦੁਖਦਾਈ ਖਬਰ ਹੈ। ਅਣਆਈ ਮੌਤ ਮਰਨਾ ਬਹੁਤਾ ਵਧੀਆ ਨਹੀਂ, ਪਰ ਜਿਹੜਾ ਮੀਡੀਆ ਤੇ ਇਹ ਪ੍ਰੋਪਗੈਂਡਾ ਚੱਲਦਾ ਹੈ ਜਾਂ ਹਰੇਕ ਬੰਦਾ ਆਪਣੀ ਵਿਚਾਰ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਹੜਾ ਤਾਂ ਰੱਬ ਨੂੰ ਮੰਨਣ ਵਾਲਾ ਹੈ, ਉਹ ਕਹਿੰਦਾ ਮੈਂ ਰੱਬ ਦੀ ਰਜ਼ਾ ਵਿੱਚ ਹਾਂ। ਉਹ ਕਹਿੰਦਾ ਉਹਦਾ ਹੁਕਮ ਹੈ, ਉਹਦੇ ਹੁਕਮ ਵਿੱਚ ਮੌਤ ਹੈ। ਔਰ ਕੁਝ ਬੰਦੇ ਕਹਿੰਦੇ ਹੈ ਰੱਬ ਨੇ ਮਾੜਾ ਕੀਤਾ, ਇਹ ਹੋਣਾ ਨਹੀਂ ਸੀ। ਮੈਂ ਇੱਕ ਬੇਨਤੀ ਕਰਨੀ ਹੈ, ਅਸੀਂ ਹਮੇਸ਼ਾ ਆਪਣੀ ਅਕਲ ਜਾਂ ਆਪਣੀ ਮੱਤ ਕਿਉਂ ਨਹੀਂ ਵਰਤਦੇ? ਅਸੀਂ ਕਿਉਂ ਕਹਿੰਦੇ ਹਾਂ ਕਿ ਰੱਬ ਦੀ ਮਰਜ਼ੀ ਹੈ? ਅਸੀਂ ਆਪਣੀ ਮਰਜ਼ੀ ਕਿਉਂ ਨਹੀਂ ਕਰਦੇ? ਇਹ ਸਵਾਲ ਨੇ ਸਾਡੇ ਤੇ ਬਹੁਤ ਵੱਡੇ। ਇਹਦੇ ਨਾਲ ਹੀ ਇੱਕ ਸਵਾਲ ਹੋਰ ਹੈ, ਉਹਦਾ ਵੀ ਮੈਸੇਜ ਚਲਾ ਜਾਵੇ ਸੁਣਨ ਵਾਲਿਆਂ ਤੱਕ। ਚਲੋ ਇਹ ਤਾਂ ਤੁਸੀਂ ਇਹ ਕਹਿ ਦਿਓਗੇ ਕਿ ਇੱਕ ਘਟਨਾ ਵਾਪਰ ਗਈ, ਪਰਿਵਾਰ ਬੜਾ ਖੁਸ਼ ਸੀ, ਪਹਾੜਾਂ 'ਤੇ ਘੁੰਮਣ ਵਾਸਤੇ ਗਿਆ, ਪਾਣੀ ਦੇ ਝਰਨੇ ਦੇ ਵਿੱਚ, ਪਾਣੀ ਦੇ ਵਹਾਅ ਵਿੱਚ ਉਹ ਪਰਿਵਾਰ ਰੁੜ ਗਿਆ, ਮੌਤ ਹੋ ਗਈ, ਇਹ ਕਹਿ ਦਿਓਗੇ। ਪਰ ਕੀ ਅਸੀਂ ਅਕਲ ਲੈਣੀ ਨਹੀਂ ਜਾਂ ਲੈਣਾ ਨਹੀਂ ਚਾਹੁੰਦੇ? ਇਹ ਜ਼ਰੂਰੀ ਹੈ ਕਿ ਸਾਰਾ ਪਰਿਵਾਰ ਘਰ ਦੇ ਵਿੱਚ ਤਾਲਾ ਲਾ ਕੇ ਜਾਵੇ ਪਿਕਨਿਕ ਮਨਾਉਣ ਵਾਸਤੇ ਤੇ ਸਾਰੇ ਪਰਿਵਾਰ ਦੇ ਨਾਲ ਇਹ ਹਾਦਸਾ ਵਾਪਰ ਜੇ ਤੇ ਫਿਰ ਕਹੀਏ ਰੱਬ ਦੀ ਮਰਜ਼ੀ ਹੈ, ਯਾਨੀ ਕਿ ਸਾਡੀ ਕੋਈ ਮਰਜ਼ੀ ਨਹੀਂ ਸੀ। ਹੁਣ ਘਰੋਂ ਜਦੋਂ ਨਿਕਲੇ ਸੀ, ਰੱਬ ਦੀ ਮਰਜ਼ੀ ਨਾਲ ਨਿਕਲੇ ਸੀ ਕਿ ਆਪਣੀ ਮਰਜ਼ੀ ਨਾਲ ਨਿਕਲੇ ਸੀ?
ਰੱਬ ਕਿਸੇ ਨੂੰ ਮਾਰਦਾ ਨਹੀਂ ਹੈ। ਇਹ ਤੇ ਮਨੌਤਾਂ ਬਣਾਈਆਂ ਗਈਆਂ ਨੇ। ਜੇ ਬਚ ਗਏ ਤਾਂ ਰੱਬ ਦੀ ਕਿਰਪਾ, ਜੇ ਮਰ ਗਏ ਤਾਂ ਰੱਬ ਨੇ ਮਾਰਤਾ। ਇਹਦੇ ਨਾਲ ਜਿਹੜਾ ਇੱਕ ਸਵਾਲ ਮੈਂ ਹੋਰ ਕਰਨਾ ਉਹ ਇਹ ਹੈ, ਜਦੋਂ ਕਿਸੇ ਦੀ ਘਰ ਵਿੱਚ ਮੌਤ ਹੁੰਦੀ ਹੈ ਨਾ, ਉਦੋਂ ਵੀ ਇਹ ਹਾਦਸੇ ਬਹੁਤ ਵੱਡੇ ਵੱਡੇ ਵਾਪਰੇ ਆ, ਇਹ ਘਟਨਾਵਾਂ ਵਾਪਰੀਆਂ ਨੇ। ਜਿਹੜਾ ਮਰਨ ਵਾਲਾ ਇਨਸਾਨ ਹੁੰਦਾ, ਮੌਤ ਜਦੋਂ ਹੁੰਦੀ ਹੈ, ਉਦੋਂ ਬਾਅਦ ਵਿੱਚ ਉਹਦੀਆਂ ਅਸਤੀਆਂ ਪਾਉਣ ਵਾਸਤੇ ਜਾਂਦੇ ਆ ਘਰੋਂ। ਉਦੋਂ ਵੀ ਕਈ ਪਰਿਵਾਰਾਂ ਵਿੱਚ ਐਡੀ ਵੱਡੀ ਬੇਵਕੂਫੀ ਹੁੰਦੀ ਹੈ, ਸਾਰੇ ਦਾ ਸਾਰਾ ਪਰਿਵਾਰ ਗੱਡੀ ਵਿੱਚ ਬਹਿ ਜਾਂਦਾ। ਚੱਲਿਆਂ ਜੀ ਅਸੀਂ ਅਸਤੀਆਂ ਪਾਉਣ, ਕਿੱਥੇ? ਹਰਿਦੁਆਰ, ਕੀਰਤਪੁਰ ਜਾਂ ਹਰੀਕੇ ਪੱਤਨ, ਜਿੱਥੇ ਵੀ ਜਾਣਾ ਹੈ। ਪਹਿਲੀ ਗੱਲ ਤਾਂ ਇਹ ਗੁਰਮਤਿ ਦਾ ਸਿਧਾਂਤ ਨਹੀਂ ਕਿ ਤੁਸੀਂ ਅਸਤੀਆਂ ਪਾਉਣ ਵਾਸਤੇ ਹਜ਼ਾਰਾਂ ਕਿਲੋਮੀਟਰ ਦੂਰ ਜਾਣਾ ਅਤੇ ਸਾਰੇ ਪਰਿਵਾਰ ਨੇ ਜਾਣਾ, ਇਹ ਬੇਵਕੂਫੀ ਹੈ। ਇਹ ਗੱਲ ਮੈਂ ਅੱਜ ਤਾਂ ਕੀਤੀ ਹੈ ਕਿਉਂਕਿ ਜਿਹੜੇ ਪਰਿਵਾਰ ਦੀ ਵੀਡੀਓ ਵਾਇਰਲ ਹੁੰਦੀ ਹੈ, ਉੱਥੇ ਹੋਰ ਵੀ ਲੋਕ ਘੁੰਮਦੇ ਫਿਰਦੇ ਹੈ, ਪਰ ਝਰਨੇ ਦੇ ਵਿੱਚ ਇਹ ਇਕੱਲਾ ਪਰਿਵਾਰ ਫਸ ਗਿਆ। 8 ਮੈਂਬਰ ਨੇ, ਜਿਹੜੀ ਗਿਣਤੀ ਹੋ ਰਹੀ ਹੈ, ਦਿਸ ਰਿਹਾ ਵੀਡੀਓ ਦੇ ਵਿੱਚ, ਨਾਲ ਬੱਚੇ ਵੀ ਹੈ ਔਰ ਉਹਦੇ ਨਾਲ ਸਿਆਣੇ ਕੁਝ ਬੰਦੇ ਆ, ਘਰ ਦੇ ਮੈਂਬਰ, ਬਜ਼ੁਰਗ ਜਾਂ ਔਰਤ। ਅਤੇ ਇਹ ਜਦੋਂ ਪਾਣੀ ਦੇ ਵਿੱਚ ਫਸੇ ਹੋਏ ਨੇ ਅਤੇ ਉਦੋਂ ਆਲੇ ਦੁਆਲੇ ਲੋਕ ਘੁੰਮਦੇ ਨੇ, ਯਤਨ ਵੀ ਕਰਦੇ ਨੇ ਕਿ ਬਚਾਉਣ ਦਾ। ਅਤੇ ਕੁਝ ਲੋਕਾਂ ਨੇ ਇਹ ਕਿਹਾ ਜੇ ਕਿ ਪੰਜਾਬੀ ਹੁੰਦੇ ਤਾਂ ਬਚਾ ਲੈਂਦੇ, ਇਹ ਵੀ ਕਿਹਾ ਗਿਆ। ਇੱਕ ਪਾਸੇ ਜੇ ਪੰਜਾਬੀ ਹੁੰਦੇ ਤਾਂ ਬਚਾ ਲੈਂਦੇ, ਦੂਜੇ ਪਾਸੇ ਰੱਬ ਦੀ ਇਹ ਮਰਜ਼ੀ ਹੈ, ਇਹ ਹੁਕਮ ਹੈ। ਜਾਣੀ ਕਿ ਹਰੇਕ ਬੰਦਾ ਆਪਣੀ ਫਿਲੋਸਫੀ ਝਾੜਨ ਦੀ ਕੋਸ਼ਿਸ਼ ਕਰਦਾ ਹੈ। ਮੈਂ ਦੋ ਗੱਲਾਂ ਕਹਿਣੀਆਂ ਨੇ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਹੜੀਆਂ ਮੈਂ ਗੱਲਾਂ ਕਹਿਣ ਲੱਗਾ, ਇਹਦਾ ਮਤਲਬ ਇਹ ਨਹੀਂ ਕਿ ਮੈਂ ਰੱਬ ਨੂੰ ਮੰਨਦਾ ਨਹੀਂ, ਮੈਂ ਨਾਸਤਿਕ ਹਾਂ। ਇਹਦਾ ਮਤਲਬ ਇਹ ਨਹੀਂ। ਰੱਬ ਦੀ ਹੋਂਦ ਨੂੰ ਬਾਣੀ ਦੇ ਮੁਤਾਬਕ ਮੈਂ ਮੰਨਦਾ। ਜਿਹੜੀ ਮੌਤ ਹੈ ਬਾਣੀ ਦੇ ਮੁਤਾਬਕ ਹੁਕਮ ਦੇ ਅੰਦਰ ਹੈ, ਇਹ ਵੀ ਮੈਂ ਮੰਨਦਾ। ਪਰ ਕਿਤੇ ਨਾ ਕਿਤੇ ਜਦੋਂ ਤੁਸੀਂ ਬਾਣੀ ਵਿੱਚੋਂ ਇਹ ਸ਼ਬਦ ਪੜ੍ਹੋਗੇ, ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ, ਇਹ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ। ਆਕਾਰ ਤੋਂ ਭਾਵ ਸਰੀਰ ਹੈ, ਹੁਕਮ ਦੇ ਵਿੱਚ ਸਰੀਰ ਬਣੇ ਨੇ। ਤੇ ਜਦੋਂ ਤੁਸੀਂ ਕਬੀਰ ਸਾਹਿਬ ਨੂੰ ਪੜ੍ਹੋਗੇ ਨਾ, ਉਹ ਕਹਿੰਦੇ ਨੇ ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ। ਹੁਣ ਉੱਥੇ ਇੱਕ ਪਸ਼ੂ ਦੀ ਉਦਾਹਰਨ ਦਿੱਤੀ ਹੈ।
ਜੇ ਅਸੀਂ ਮਨੁੱਖ ਦੀ ਗੱਲ ਕਰਾਂਗੇ ਤਾਂ ਸਾਨੂੰ ਇਹ ਮੰਨਣਾ ਪੈਣਾ ਕਿ ਇੱਕ ਪਸ਼ੂ ਬਣਾਇਆ ਤੇ ਇੱਕ ਮਨੁੱਖ ਬਣਾਇਆ। ਜਦੋਂ ਤੁਸੀਂ ਗੁਰੂ ਸਾਹਿਬ ਦੀ ਗੱਲ ਕਰਦੇ ਹੋ, 239 ਸਾਲ ਦੇ ਵਿੱਚ 10 ਗੁਰੂ ਸਾਹਿਬਾਨ ਹੋਏ ਤੇ ਉਹਨਾਂ ਨੇ ਕੋਈ ਇਹ ਨਹੀਂ ਕਿਹਾ ਕਿ ਤੁਸੀਂ ਧਰਮੀ ਬਣ ਕੇ ਰੱਬ ਰੱਬ ਕਰੋ, ਕਿਤੇ ਨਹੀਂ ਕਿਹਾ। ਹਾਂ, ਪੁਜਾਰੀ ਜਿਨ੍ਹਾਂ ਦਾ ਤੋਰੀ ਫੁਲਕਾ ਚੱਲਦਾ ਉਹ ਕਹੀ ਜਾਣਗੇ, ਅੱਜ ਵੀ ਕਹਿੰਦੇ, ਪਹਿਲਾਂ ਵੀ ਕਹਿੰਦੇ ਰਹੇ। ਪਰ ਗੁਰੂ ਸਾਹਿਬ ਨੇ 239 ਸਾਲ ਦੇ ਵਿੱਚ ਇੱਕ ਬਹੁਤ ਵਧੀਆ ਮਨੁੱਖ ਬਣਾਇਆ। ਇਹ ਸਮਝ ਦਿੱਤੀ ਬਾਣੀ ਦੇ ਜ਼ਰੀਏ ਕਿ ਤੂੰ ਬਹੁਤ ਵਧੀਆ ਮਨੁੱਖ ਬਣੇ, ਤੂੰ ਅਕਲਮੰਦ ਹੋਵੇਂ, ਤੇਰੇ ਕੋਲੇ ਇੰਨੀ ਸਿਆਣਪ ਹੋਵੇ, ਤੈਨੂੰ ਸਮਝ ਆ ਜੇ ਆਪਣੇ ਆਪ ਦੀ ਕਿ ਮੈਂ ਇਨਸਾਨ ਹਾਂ। ਹੁਣ ਤੁਸੀਂ ਧਿਆਨ ਦੇ ਨਾਲ ਇੱਕ ਹੋਰ ਗੱਲ ਸੁਣੋ। ਮਨੁੱਖ ਨੂੰ ਜੇ ਅਸੀਂ ਪਰਮਾਤਮਾ ਦੀ ਦਾਤ ਮੰਨਦੇ ਹਾਂ ਤਾਂ ਦਿਲ ਦਿਮਾਗ ਦਿੱਤਾ ਹੈ, ਦੇਖਣ ਵਾਸਤੇ ਅੱਖਾਂ, ਸੁਣਨ ਵਾਸਤੇ ਕੰਨ, ਬੋਲਣ ਵਾਸਤੇ ਜੀਭ, ਕੁਝ ਕਰਨ ਵਾਸਤੇ ਹੱਥ, ਚੱਲਣ ਵਾਸਤੇ ਪੈਰ, ਇਹ ਦਿੱਤੇ ਨੇ। ਹੁਣ ਇਹਦੀ ਵਰਤੋਂ ਕਿਹਨੇ ਕਰਨੀ ਹੈ? ਮਨੁੱਖ ਨੇ ਕਰਨੀ ਹੈ। ਮਤਲਬ ਗੁਰੂ ਸਾਹਿਬ ਨੇ ਸੰਪੂਰਨ ਮਨੁੱਖ ਬਣਾਇਆ। ਸੰਪੂਰਨ ਮਨੁੱਖ ਬਣਨਾ ਕਿਵੇਂ, ਇਹ ਪਾਵਨ ਬਾਣੀ ਦੇ ਵਿੱਚੋਂ ਸਾਨੂੰ ਸਮਝ ਆਉਂਦੀ ਹੈ। ਤੇ ਹੁਣ ਜਿਹੜੇ ਬੰਦੇ ਥੋੜ੍ਹਾ ਜਿਹੀ ਇਹ ਕਹਿੰਦੇ ਨੇ ਕਿ ਅਸੀਂ ਆਸਥਾ ਰੱਖਦੇ ਹਾਂ, ਅਸੀਂ ਆਸਤਕਾਂ ਰੱਬ ਨੂੰ ਮੰਨਦੇ ਹਾਂ, ਉਹ ਕਹੀ ਜਾਂਦੇ ਜੀ ਇਹ ਹੁਕਮ ਸੀ। ਦੂਜੇ ਜਿਹਨਾਂ ਨੂੰ ਸਮਝ ਘੱਟ ਆ ਉਹ ਕਹੀ ਜਾਂਦੇ ਆ ਇਹ ਰੱਬ ਦੀ ਮਰਜ਼ੀ ਹੈ ਜੀ। ਕਈਆਂ ਨੇ ਸਿੱਧਾ ਕਹਿਤਾ ਰੱਬਾ ਬੜਾ ਮਾੜਾ ਕੀਤਾ, ਸਾਰਾ ਪਰਿਵਾਰ ਹੀ ਪਾਣੀ ਵਿੱਚ ਰੋੜਤਾ। ਹੁਣ ਕਿਹਦੀ ਕਿਹਦੀ ਸੁਣੀਏ? ਤੇ ਜਦੋਂ ਅਸੀਂ ਆਪਣੀ ਸੁਣਾਂਗੇ ਉਦੋਂ ਸਾਨੂੰ ਫੈਸਲਾ ਲੈਣਾ ਪੈਣਾ ਕਿ ਥੋੜ੍ਹਾ ਜਿਹਾ ਅਕਲ ਤੋਂ ਕੰਮ ਲਈਏ। ਪਹਿਲੀ ਗੱਲ ਤਾਂ ਇਹ ਕਿਹੜੀ ਪਿਕਨਿਕ ਹੈ ਜਿਹੜੀ ਪਹਾੜਾਂ ਦੇ ਵਿੱਚ ਖੜ੍ਹ ਕੇ ਜਾ ਕੇ ਸਾਰਾ ਪਰਿਵਾਰ ਇਕੱਠਾ ਹੋ ਗਿਆ ਤੇ ਪਾਣੀ ਦਾ ਵਹਾਅ ਇੰਨਾ ਤੇਜ਼ ਹੈ, ਉਹ ਕਿਹੜਾ ਨਜ਼ਾਰਾ ਸੀ ਬਈ? ਅਸੀਂ ਫਿਲਮਾਂ ਦੇ ਵਿੱਚੋਂ ਕੋਈ ਐਕਟਰ 'ਚ ਕੋਈ ਐਕਟਰ ਨਹੀਂ, ਸਵਿਮਿੰਗ ਪੂਲ ਜਾਂ ਹੋਰ ਤਰੀਕਿਆਂ ਦੇ ਨਾਲ ਜਿਹੜੇ ਸ਼ਾਟ ਹੁੰਦੇ ਨੇ ਅਸੀਂ ਦੇਖ ਲੈਂਦੇ ਹਾਂ, ਬੜੇ ਨਜ਼ਾਰੇ ਨੇ ਬਈ। ਇਹ ਕਾਹਦੇ ਨਜ਼ਾਰੇ ਨੇ? ਤੇ ਹੁਣ ਜਿਹੜਾ ਪਰਿਵਾਰ ਪਾਣੀ ਦੇ ਵਹਾਅ ਵਿੱਚ ਰੁੜ ਗਿਆ, ਕੋਈ ਬੱਚਾ ਸੀ 10 ਸਾਲ ਦਾ, ਕੋਈ 15 ਸਾਲ ਦਾ, ਕਿਸੇ ਦੀ ਉਮਰ 30 ਸਾਲ, ਕਿਸੇ ਦੀ 40 ਹੋਣੀ, ਕਿਸੇ ਦੀ 50 ਹੋਣੀ ਹੈ, 8 ਮੈਂਬਰ ਨੇ।
ਲੋਕਾਂ ਨੇ ਜਿਹੜੇ ਸੋਸ਼ਲ ਮੀਡੀਆ ਤੇ ਨੇ, ਉਹਨਾਂ ਨੇ ਬਸ ਆਪਣੀਆਂ ਖਬਰਾਂ ਤੱਕ ਸੀਮਤ ਰਹਿਣਾ ਹੈ। ਜਿਹੜਾ ਪਰਿਵਾਰ ਦਾ ਰਿਸ਼ਤੇਦਾਰ ਭਾਈਚਾਰ ਕੋਈ ਸਾਂਝ ਹੋਣੀ ਹੈ, ਉਹਨਾਂ ਨੇ ਭੋਗ ਪਾ ਕੇ ਫਟਾਫਟ ਕੰਮ ਨਿਬੇੜ ਦੇਣਾ। ਤੇ ਜਦੋਂ ਕੋਈ ਹਿੰਦੂ ਪੁਜਾਰੀ ਆਊਗਾ, ਉਹਨੇ ਕਹਿਣਾ ਇਹ ਹੁਕਮ ਥਾ। ਜੇ ਕੋਈ ਸਿੱਖ ਰਾਗੀ ਪ੍ਰਚਾਰਕ ਆਊਗਾ, ਉਹਨੇ ਕਹਿਣਾ ਇਹ ਹੁਕਮ ਵਿੱਚ ਹੀ, ਇਹ ਭਾਣੇ ਵਿੱਚ ਸੀ। ਪਰ ਅਸੀਂ ਅਕਲ ਤੋਂ ਕੰਮ ਕਦੋਂ ਲਵਾਂਗੇ? ਇੱਕ ਤਾਂ ਇਹ ਗੱਲ ਮੈਂ ਕਹਿੰਦਾ, ਇਹ ਸਾਡੀ ਬੇਵਕੂਫੀ ਹੈ, ਇਹਨੂੰ ਮੰਨਣਾ ਪੈਣਾ। ਚਲੋ ਜੇ ਜਾਣਾ ਹੀ ਹੈ ਯਾਰ, ਇੰਨਾ ਕੁ ਤਾਂ ਸੋਚ ਲਓ ਵੀ ਪਿੱਛੇ ਕੋਈ ਨਾ ਕੋਈ ਤਾਂ ਛੱਡ ਜਾਓ। ਸਾਰਾ ਪਰਿਵਾਰ ਮਰਨ ਲੱਗੇ ਹਾਂ ਅਸੀਂ, ਸਾਰਾ ਪਰਿਵਾਰ ਮਰਨ ਲੱਗੇ ਹਾਂ ਅਸੀਂ। ਤੇ ਦੂਜੀ ਗੱਲ ਜਿਹੜੀ ਮੈਂ ਕਹੀ ਹੈ, ਜਦੋਂ ਕਿਸੇ ਦੀ ਮੌਤ ਹੁੰਦੀ ਹੈ ਨਾ, ਜਿਹੜੇ ਫੁੱਲ ਪਾਉਣ, ਅਸਤੀਆਂ ਪਾਉਣ ਜਾਂਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਮਰਨ ਵਾਲਾ ਤਾਂ ਮਰ ਗਿਆ। ਪਹਿਲੀ ਗੱਲ ਤਾਂ ਫੁੱਲ ਪਾਉਣਾ ਹੀ ਕਰਮ ਕਾਂਡ ਹੈ। ਤੁਸੀਂ ਜਿੱਥੇ ਮਰਜ਼ੀ ਅਸਤੀਆਂ ਨੇ ਧਰਤੀ ਵਿੱਚ 4 ਫੁੱਟ ਡੂੰਘੀਆਂ ਦੱਬ ਦਿਓ, ਉੱਤੇ ਕੋਈ ਦਰਖਤ, ਕੋਈ ਬੂਟਾ ਲਾ ਦਿਓ, ਕੋਈ ਪੌਦਾ ਲਾ ਦਿਓ। ਇਹ ਮਨਮਤ ਹੈ। ਥੋੜ੍ਹਾ ਜਿਹਾ ਆਪਣੇ ਆਪ ਨੂੰ ਸਮਝੀਏ, ਆਪਣੀ ਮਰਜ਼ੀ ਵੀ ਕਰਨਾ ਸਿੱਖੀਏ, ਐਵੇਂ ਨਾ ਦੂਜਿਆਂ ਤੇ ਡਿਪੈਂਡ ਹੋਈਏ। ਇਹ ਬੇਨਤੀ ਪ੍ਰਵਾਨ ਕਰਿਓ। ਦੁੱਖ ਹੈ ਉਸ ਪਰਿਵਾਰ ਦਾ, ਹੱਸਦਾ ਖੇਡਦਾ ਪਰਿਵਾਰ ਮੌਤ ਦੇ ਮੂੰਹ ਵਿੱਚ ਚਲਾ ਗਿਆ। ਬੇਨਤੀ ਹੈ, ਅਸੀਂ ਇਹਨਾਂ ਘਟਨਾਵਾਂ ਤੋਂ ਥੋੜ੍ਹੀ ਜਿਹੀ ਸਿੱਖਿਆ ਲਿਆ ਕਰੀਏ, ਕਿਸੇ ਦੇ ਕਹੇ ਕਹਾਏ ਨਾ, ਤੇ ਆਪਣੀ ਮਰਜ਼ੀ ਕਰਨਾ ਵੀ ਕਦੇ ਸਿੱਖ ਲਈਏ, ਸਮਝ ਲਈਏ। ਜਿਹੜੀਆਂ ਇਹ ਦਾਤਾਂ ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ੀਆਂ ਨੇ, ਜੇ ਅਸੀਂ ਦਾਤਾਂ ਸਮਝਦੇ ਹਾਂ, ਚੱਲਣ ਵਾਸਤੇ ਪੈਰ, ਕੁਝ ਕਰਨ ਵਾਸਤੇ ਹੱਥ, ਬੋਲਣ ਵਾਸਤੇ ਜੀਭ, ਦੇਖਣ ਵਾਸਤੇ ਅੱਖਾਂ, ਸੁਣਨ ਵਾਸਤੇ ਕੰਨ, ਦਿਲ ਤੇ ਦਿਮਾਗ, ਸੋਚਣ ਸ਼ਕਤੀ ਹੈ ਸਾਡੇ ਕੋਲ। ਇਹ ਤੋਂ ਥੋੜ੍ਹਾ ਜਿਹਾ ਕੰਮ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।